ਜਲਾਲਾਬਾਦ ਥਾਣਾ ਸਿਟੀ ਪੁਲਿਸ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ 58 ਮੋਬਾਈਲ ਉਹਨਾਂ ਦੇ ਮਾਲਕਾਂ ਦੇ ਕੀਤੇ ਹਵਾਲੇ। ਜਾਣਕਾਰੀ ਮੁਤਾਬਕ ਅੱਜ ਸ਼ਨੀਚਰਵਾਰ ਸ਼ਾਮ 5 ਵਜੇ ਦੇ ਕਰੀਬ ਜਲਾਲਾਬਾਦ ਥਾਣਾ ਸਿਟੀ ਪੁਲਿਸ ਦੇ ਵੱਲੋਂ ਮੀਡੀਆ ਨਾਲ ਜਾਣਕਾਰੀ ਸਾਂਝੇ ਕਰਦੇ ਹੋਏ ਖੁਲਾਸਾ ਕੀਤਾ ਗਿਆ ਕਿ ਪੁਲਿਸ ਦੇ ਵੱਲੋਂ ਇਸ ਮਹੀਨੇ ਚੋਰੀ ਹੋਏ 58 ਦੇ ਕਰੀਬ ਮੋਬਾਈਲ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਨੇ। ਦੱਸ ਦਈਏ ਕਿ ਥਾਣਾ ਸਿਟੀ ਦੇ ਇੰਚਾਰਜ ਲੇਖਰਾਜ ਬੱਟੀ ਨੇ ਦੱਸਿਆ ਹੈ ਕਿ ਇਸ ਮਹੀਨੇ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ 58 ਦੇ ਕਰੀਬ ਮੋਬਾਈਲ ਉਹਨਾਂ ਦੇ ਵੱਲੋਂ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਨੇ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਨਵੀਂ ਟੈਕਨੋਲੋਜੀ ਦੇ ਮਾਧਿਅਮ ਨਾਲ ਉਹਨਾਂ ਦੇ ਵੱਲੋਂ ਇੱਕ ਟੀਮ ਬਣਾ ਇਹਨਾਂ ਮੋਬਾਈਲਾਂ ਨੂੰ ਸਰਵੀਲੈਂਸ ਤੇ ਲਾਇਆ ਗਿਆ ਸੀ, ਜੋ ਕਿ ਉਹਨਾਂ ਨੇ ਬਰਾਮਦ ਕਰ ਲਏ ਨੇ। ਦੱਸ ਦਈਏ ਕਿ ਅੱਜ ਵੀ ਪੁਲਿਸ ਦੇ ਵੱਲੋਂ 12 ਦੇ ਕਰੀਬ ਮੋਬਾਈਲ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਨੇ। ਦੱਸ ਦਈਏ ਕਿ ਇਸ ਮੌਕੇ ਮੋਬਾਈਲ ਮਾਲਕਾਂ ਦੇ ਵੱਲੋਂ ਉਹਨਾਂ ਦੇ ਚੋਰੀ ਹੋਏ ਮੋਬਾਈਲ ਵਾਪਸ ਮਿਲਣ ਤੇ ਪੁਲਿਸ ਦਾ ਧੰਨਵਾਦ ਵੀ ਕੀਤਾ ਗਿਆ।
ਇਹ 'ਚ ਤਿੰਨ ਲੁਟੇਰਿਆਂ ਨੇ ਆ ਕੇ ਮੇਰੇ ਹੱਥ 'ਚੋਂ ਫੋਨ ਖੋਹ ਲਿਆ। ਫੋਨ ਘਰ ਤੋਂ ਹੀ ਫੋਨ ਆਇਆ ਸੀਗਾ, ਬਸ ਫੋਨ ਸੁਣ ਹੀ ਰਿਹਾ ਸੀਗਾ ਤੇ ਝਪਟ ਨਾਲ ਉਹਨਾਂ ਨੇ ਫੋਨ ਖੋਹ ਲਿਆ। ਅੱਜ 6 ਮਹੀਨਿਆਂ ਬਾਅਦ ਮੇਰਾ ਆਈਫੋਨ ਮੇਰਾ ਵਾਪਸ ਮੈਨੂੰ ਮਿਲ ਗਿਆ।
ਤੇ ਤੁਸੀਂ ਪੁਲਿਸ ਦਾ ਕੀ?
ਔਰ ਮੈਂ SHO ਆਪਣੇ ਲੇਖਰਾਜ ਜੀ ਜਲਾਲਾਬਾਦ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਫੋਨ ਲੱਭ ਕੇ ਦਿੱਤਾ। ਨਾਲ ਹੀ ਉਹਨਾਂ ਨੇ ਅਮਨ ਵੀਰ ਮੇਰਾ ਜਿਹੜਾ ਨੇ ਟ੍ਰੇਸਿੰਗ ਲਵਾਈ, ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ।
ਤੁਸੀਂ ਪੁਲਿਸ ਦਾ ਕਿਹੋ ਜਿਹਾ ਉਪਰਾਲਾ ਵੇਖਦੇ ਜੇ ਤੁਸੀਂ ਇਹ ਕੰਮ ਦਾ?
ਦੇਖੋ, ਆਪਾਂ ਤਾਂ ਇੱਕ ਗੱਲ ਕਹਿੰਦੇ ਆ, ਜਿਨ੍ਹਾਂ ਦੇ ਗਵਾਚਿਆ ਪਤਾ ਤਾਂ ਉਹਨਾਂ ਨੂੰ ਲੱਗਦਾ ਹੈ। ਮੇਰਾ ਗਵਾਚਿਆ, ਮੈਂ ਆਵਦੀ ਮਿਹਨਤ ਦਾ ਕਮਾਈ ਸੀ, ਅੱਜ ਪਤਾ ਲੱਗਿਆ ਵੀ ਮਿਹਨਤ ਦਾ ਫਲ ਕਹਿੰਦੇ ਨੇ ਮਿੱਠਾ ਹੁੰਦਾ ਹੈ। ਕਹਿੰਦੇ ਨੇ ਦੇਰ ਹੈ ਪਰ ਅੰਧੇਰ ਨਹੀਂ। ਟਾਈਮ ਲੱਗਦਾ ਹੈ ਪਰ ਟਾਈਮ ਦੇ ਨਾਲ ਸਭ ਕੁਝ ਮਿਲ ਜਾਂਦਾ ਹੈ।
ਓਕੇ।
ਵਾਲੇ ਰਾਤ 9 ਤਰੀਕ ਨੂੰ ਰਾਤ ਨੂੰ ਚੋਰੀ ਹੋਇਆ ਸੀ, ਜੋ ਕਿ ਤੜਕੇ 10 ਵਜੇ ਆਪਾਂ ਦਰਖਾਸਤ ਦੇ ਗਏ ਥਾਣਾ ਸਿਟੀ ਵਿੱਚ ਤੇ ਮੁਲਾਜ਼ਮਾਂ ਨੇ ਬਹੁਤ ਵਧੀਆ ਆਪਣੀ ਦਰਖਾਸਤ ਲਿਖੀ ਆ। ਨਾਲ ਦੀ ਨਾਲ ਉਹਨਾਂ ਨੇ ਫੋਨ ਟਰੇਸ ਤੇ ਲਾਇਆ ਜੀ। ਜਦੋਂ ਫੋਨ ਇਹ ਚੱਲਿਆ ਹੈ, ਕਿਤੇ ਵੀ ਚੱਲਿਆ, ਉਹਨਾਂ ਨੇ ਨਾਲ ਦੀ ਨਾਲ ਟਰੇਸ ਕਰਕੇ ਆਪਾਂ ਨੂੰ ਸੂਚਨਾ ਦੇ ਦਿੱਤੀ ਵੀ ਫੋਨ ਤੁਹਾਡਾ ਮਿਲ ਜਾਏਗਾ ਇੱਕ ਦੋ ਦਿਨਾਂ ਵਿੱਚ। ਅੱਜ SHO ਸਾਹਿਬ ਨੇ ਆਪਾਂ ਨੂੰ ਬੁਲਾ ਕੇ ਤੇ ਥਾਣੇ ਦੇ ਵਿੱਚ ਫੋਨ ਰਿਸੀਵ ਕਰ ਦਿੱਤਾ ਹੈ ਜੀ। ਤੇ ਇਹਨਾਂ ਦਾ ਬਹੁਤ ਬਹੁਤ ਆਪਾਂ ਧੰਨਵਾਦ ਕਰਦੇ ਹਾਂ ਸਿਟੀ SHO ਥਾਣੇ ਤੋਂ। ਬਹੁਤ ਵਧੀਆ ਇਹਨਾਂ ਦਾ, ਵਧੀਆ ਜੀ, ਇਹਨਾਂ ਨੇ ਆਪਾਂ ਨੂੰ ਨਾਲ ਕੀਤਾ ਜੀ।
ਓਕੇ।
ਹਾਂਜੀ, ਬਿਲਕੁਲ। ਇਹ ਸਾਡੇ ਮਾਨਯੋਗ SSP ਸਰਦਾਰ ਮਨਜੀਤ ਸਿੰਘ ਢੇਸੀ ਸਾਹਿਬ ਵੱਲੋਂ ਬਹੁਤ ਸਾਨੂੰ ਹਦਾਇਤਾਂ ਨੇ ਵੀ ਜਿਨ੍ਹਾਂ ਦੇ ਕੋਈ ਮੋਬਾਈਲ ਗੁਆਚਿਆ ਜਾਂ ਕਿਸੇ ਤਰ੍ਹਾਂ ਵੀ ਹੈ, ਉਹਨਾਂ ਨੂੰ ਲੱਭ ਕੇ ਤੇ ਉਹ ਅਸਲ ਮਾਲਕਾਂ ਤੱਕ ਪਹੁੰਚਾਏ ਜਾਣ। ਜੋ ਅਸੀਂ ਐਪ ਜਿਹੜੀ ਪੰਜਾਬ ਗੌਰਮੈਂਟ ਚੱਲੀ ਹੈ CER, ਉਹਦੇ ਤਹਿਤ ਅਸੀਂ ਜਿਹੜੇ ਟ੍ਰੇਸਿੰਗ ਤੇ ਲਵਾਏ ਸੀਗੇ ਤੇ ਮੇਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਪਿਛਲੇ ਦਿਨਾਂ ਵਿੱਚ ਵੀ ਅਸੀਂ ਕਾਫੀ ਮਾਲਕਾਂ ਨੂੰ ਜਿਹੜੇ ਫੋਨ ਵਾਪਸ ਕੀਤੇ ਨੇ। ਇਸ ਮਹੀਨੇ ਕਰੀਬ ਅਸੀਂ 58 ਜਿਹੜੇ ਸੀਗੇ ਫੋਨ ਅਸੀਂ ਅਸਲ ਮਾਲਕਾਂ ਨੂੰ ਵਾਪਸ ਕਰਤੇ ਨੇ ਤੇ ਅੱਜ ਵੀ ਉਸ ਲੜੀ ਤਹਿਤ ਅਸੀਂ 12-13 ਮੋਬਾਈਲ ਜਿਹੜੇ ਸੀਗੇ ਉਹ ਰਿਕਵਰ ਕੀਤੇ ਸੀਗੇ, ਉਹ ਅਸੀਂ ਵਾਪਸ ਦੇ ਦਿੱਤੇ ਨੇ। ਇਹ ਨਹੀਂ ਕਿ ਵੀ ਸਾਡੇ ਸਾਰੇ ਇੱਥੋਂ ਹੀ ਚੋਰੀ ਹੋਏ ਨੇ, ਕਿਉਂਕਿ ਜਿਹੜਾ ਵੀ ਕੋਈ ਬਾਹਰੋਂ ਜਾਂ ਕਿਸੇ ਹੋਰ ਸਿਟੀ ਦੇ ਵਿੱਚੋਂ ਵੀ ਕਿਸੇ ਦਾ ਮੋਬਾਈਲ ਚੋਰੀ ਹੋਇਆ ਤੇ ਸਾਡੀ ਸਿਟੀ ਦੇ ਜਲਾਲਾਬਾਦ ਦੇ ਰਹਿਣ ਵਾਲਾ ਸੀਗਾ, ਉਹ ਸਾਡੇ ਕੋਲ ਆਇਆ। ਮੇਰੀ ਟੀਮ ਨੇ ਤੁਰੰਤ ਉਹਨਾਂ ਦਾ ਜਿਹੜਾ ਇਸ ਐਪ ਦੀ ਵਰਤੋਂ ਕਰਦੇ ਹੋਏ ਉਹਨਾਂ ਦਾ ਟਰੇਸਿੰਗ ਤੇ ਲਾਇਆ ਤੇ ਅਸੀਂ ਉਹ ਕਾਮਯਾਬ ਹੋਏ ਹਾਂ। ਕਰੀਬ ਅਸੀਂ 58 ਮੋਬਾਈਲ। ਹਾਂ ਬਿਲਕੁਲ, ਪਿੱਛੇ ਇੱਕ ਪਰਚਾ ਵੀ ਦਿੱਤਾ ਸੀਗਾ, ਉਹਨਾਂ ਮੁਤਾਬਕ ਆਪਾਂ ਕਾਰਵਾਈ ਵੀ ਕੀਤੀ ਹੈ ਤੇ ਅੱਗੇ ਵੀ ਜੇਕਰ ਕੋਈ ਇਹੋ ਜਿਹਾ ਸਾਹਮਣੇ ਆਏਗਾ ਤੇ ਜ਼ਰੂਰ ਕਾਰਵਾਈ ਕਰਾਂਗੇ।
ਇਹ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਲੋਕਾਂ ਨੂੰ ਇਹੋ ਹੀ ਮੈਸੇਜ ਦਿੰਦਾ ਵੀ ਆਮ ਕਰਕੇ ਇਹ ਜਿਹੜੀ ਵਾਰਦਾਤ ਤੇ ਜਦੋਂ ਨਿਵੇਸਲੇ ਹੁੰਦੇ ਆ ਉਦੋਂ ਹੀ ਇਹ ਹੁੰਦੀ ਏ, ਜਾਂ ਉਦੋਂ ਸਨੈਚਿੰਗ ਹੋ ਜਾਂਦੀ ਏ ਜਾਂ ਕਿਤੇ ਮੋਬਾਈਲ ਛੱਡ ਕੇ ਚਲੇ ਜਾਂਦੇ ਨੇ। ਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ, ਜਿਹੜਾ ਕੋਈ ਵੀ ਵਹੀਕਲ ਚਲਾਉਂਦੇ ਸਮੇਂ ਮੋਬਾਈਲ ਦਾ ਯੂਜ਼ ਨਾ ਕਰਨ, ਕਿਤੇ ਰੋਕ ਕੇ ਪ੍ਰੋਪਰ ਜਗ੍ਹਾ ਤੇ ਆਪਦੀ ਗੱਡੀ ਪਾਰਕ ਕਰਕੇ ਮੋਬਾਈਲ ਸੁਣਨ, ਮੋਟਰਸਾਈਕਲ ਸੁਣਨ, ਪਾਰਕ ਕਰਨ ਸਹੀ ਢੰਗ ਨਾਲ, ਤੇ ਟ੍ਰੈਫਿਕ ਦੀ ਵੀ ਇਹਦੇ ਨਾਲ ਜਿਹੜੀ ਵਾਇਲੇਸ਼ਨ ਨਹੀਂ ਹੁੰਦੀ ਤੇ ਆਪਣਾ ਮੋਬਾਈਲ ਵੀ ਸੇਫ ਰਹਿੰਦਾ। ਚੋਰਾਂ ਨੂੰ ਇਹੀ ਚੇਤਾਵਨੀ ਦਿੰਦਾ ਵੀ ਕਿਸੇ ਨੂੰ ਸਾਰੇ ਹੀ ਫੜੇ ਜਾਣਗੇ, ਕਿਸੇ ਨੂੰ ਹੁਣ ਇਹੋ ਜਿਹਾ ਮੋਬਾਈਲ ਹਜਮ ਨਹੀਂ ਹੋਏਗਾ। ਤੇ ਮੈਂ ਜਿਹੜੇ ਲੋਕਲ ਦੁਕਾਨਦਾਰ ਨੇ ਜਾਂ ਬਾਹਰ ਦੇ ਦੁਕਾਨਦਾਰ ਨੇ ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਵੀ ਚੋਰੀ ਦੇ ਇਸ ਤਰ੍ਹਾਂ ਦੇ ਮੋਬਾਈਲ ਨਾ ਖਰੀਦਣ। ਅਗਰ ਜੇ ਕੋਈ ਖਰੀਦਦਾ ਕੋਈ ਫੜਿਆ ਗਿਆ ਤੇ ਕਾਰਵਾਈ 411 IPC ਦੇ ਤਹਿਤ ਪੱਕੀ ਹੋਏਗੀ।
ਠੀਕ ਹੋ।